ਜਦੋਂ ਦੀ ਇਹ ਸਰਕਾਰ ਆਈ ਹੈ, ਬਹੁਤ ਕਲੀਅਰ ਇਹਨਾਂ ਨੇ ਇੱਕੋ ਹੀ ਜਿਹੜੀ ਸੰਕੇਤ ਦਿੱਤਾ ਕਿ ਸਾਨੂੰ ਚਲਾਉਣੀ ਨਹੀਂ। ਹਰਸਿਮਰਤ ਕੌਰ ਬਾਦਲ ਜੀ ਤਾਂ ਪਲੀਜ਼ ਕੋਈ ਬਿਆਨ ਨਾ ਹੀ ਦੇਣ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਾਲੇ ਕਾਨੂੰਨ ਲਾਗੂ ਕਰਾ ਕੇ ਲੋਕਾਂ ਨੇ ਉਹਨਾਂ ਨੂੰ ਨੁਮਾਇੰਦਾ ਬਣਾਇਆ ਸੀ ਕਿਸਾਨ ਹਿੱਤਾਂ ਵਾਸਤੇ ਕਿ ਸਾਡੇ ਹਿੱਤ ਦੀ ਗੱਲ ਕਰਨਗੇ, ਜਾ ਕੇ ਉੱਥੇ ਸਾਡੇ ਹਿੱਤ ਦੀ ਲੜਾਈ ਲੜਨਗੇ। ਉਹਨਾਂ ਨੇ ਤਾਂ ਕਾਲੇ ਕਾਨੂੰਨ ਸਾਈਨ ਕਰਕੇ ਸਾਡੇ ਪੰਜਾਬ ਦੇ ਇੰਨੇ ਕਿਸਾਨ ਸ਼ਹੀਦ ਕਰਾਤੇ। ਜਦੋਂ ਦੀ ਇਹ ਸਰਕਾਰ ਆਈ ਹੈ, ਬਹੁਤ ਕਲੀਅਰ ਇਹਨਾਂ ਨੇ ਇੱਕੋ ਹੀ ਜਿਹੜੀ ਸੰਕੇਤ ਦਿੱਤਾ ਕਿ ਸਾਨੂੰ ਚਲਾਉਣੀ ਨਹੀਂ ਆਉਂਦੀ। ਇਹ ਰੋਜ਼ ਸਰਕਾਰ ਇਹਨਾਂ ਦੇ ਇਸ ਤਰ੍ਹਾਂ ਦੇ ਹਾਦਸੇ ਸਾਨੂੰ ਰੋਜ਼ ਇਹ ਯਾਦ ਕਰਾਉਂਦੇ ਆ ਕਿ ਅਸੀਂ ਸ਼ਾਇਦ ਕਿਤੇ ਨਾ ਕਿਤੇ ਚੋਣ ਗਲਤ ਕਰ ਲਈ। ਔਰ ਇਹ ਪਹਿਲਾ ਹਾਦਸਾ ਨਹੀਂ ਵਾਪਰਿਆ। ਔਰ ਇਸ ਹਲਕੇ ਨੇ ਜੋ ਮਾਨਸੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਹੋਇਆ, ਔਰ ਉਹ ਤੋਂ ਬਾਅਦ ਇੱਕ ਲੜੀ ਚੱਲ ਰਹੀ ਹੈ ਕਤਲਾਂ ਦੀ ਪੂਰੇ ਪੰਜਾਬ ਦੇ ਅੰਦਰ। ਜਾਂ ਤਾਂ ਸਰਕਾਰ ਸੁੱਤੀ ਪਈ ਹੈ, ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ, ਤੇ ਜਾਂ ਪਤਾ ਨਹੀਂ ਇਹ ਲੱਗਦਾ ਕਿ ਸਰਕਾਰ ਆਪ ਹੀ ਨਾ ਕਿਤੇ ਰਲੀ ਹੋਵੇ।
ਫਿਰ ਤੁਹਾਡੀ ਪਾਰਟੀ ਨੂੰ ਸਮਝੌਤਾ ਕਿਉਂ ਹੈ?
ਪੰਜਾਬ ਦੇ ਵਿੱਚ ਸਾਡੀ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਇਸ ਸਰਕਾਰ ਦੇ ਨਾਲ।
ਪੰਜਾਬ ਤੋਂ ਬਾਹਰ?
ਦੇਖੋ, ਸੈਂਟਰ ਦੇ ਵਿੱਚ ਸਮਝੌਤਾ ਹੈ, ਪਰ ਜਿਹੜੇ ਪੰਜਾਬ ਦੀ, ਮੈਂ ਆਪਦੇ ਸੂਬੇ ਦੀ ਗੱਲ ਕਰੂੰਗੀ, ਸਾਡੇ ਸੂਬੇ ਦੇ ਵਿੱਚ ਅਸੀਂ ਚੋਣਾਂ ਅਲੱਗ-ਅਲੱਗ ਲੜ ਰਹੇ ਹਾਂ, ਸਾਡਾ ਆਪਸ 'ਚ ਕੋਈ ਸਮਝੌਤਾ ਨਹੀਂ।
ਪਰ ਜਿਹਦੇ ਬਾਰੇ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਹਰਸਿਮਰਤ ਨੇ ਸਿੱਧੂ ਸਿੱਧਾ ਇਲਜ਼ਾਮ ਲਗਾਇਆ ਕਿ ਇਹ ਨਾਪਾ ਕਰਨ ਨੇ ਇੱਥੇ, ਕਿਉਂਕਿ ਬਾਹਰ ਇਕੱਠੇ ਨੇ, ਇੱਥੇ ਇਕੱਠੇ ਨਹੀਂ ਹੈਗੇ।
ਹਰਸਿਮਰਤ ਕੌਰ ਬਾਦਲ ਜੀ ਤਾਂ ਪਲੀਜ਼ ਕੋਈ ਬਿਆਨ ਨਾ ਹੀ ਦੇਣ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਾਲੇ ਕਾਨੂੰਨ ਲਾਗੂ ਕਰਾ ਕੇ ਲੋਕਾਂ ਨੇ ਉਹਨਾਂ ਨੂੰ ਨੁਮਾਇੰਦਾ ਬਣਾਇਆ ਸੀ ਕਿਸਾਨ ਹਿੱਤਾਂ ਵਾਸਤੇ ਕਿ ਸਾਡੇ ਹਿੱਤ ਦੀ ਗੱਲ ਕਰਨਗੇ, ਜਾ ਕੇ ਉੱਥੇ ਸਾਡੇ ਹਿੱਤ ਦੀ ਲੜਾਈ ਲੜਨਗੇ। ਉਹਨਾਂ ਨੇ ਤਾਂ ਕਾਲੇ ਕਾਨੂੰਨ ਸਾਈਨ ਕਰਕੇ ਸਾਡੇ ਪੰਜਾਬ ਦੇ ਇੰਨੇ ਕਿਸਾਨ ਸ਼ਹੀਦ ਕਰਾਤੇ। ਦੂਜਾ ਮੋਰਚਾ ਹੁਣ ਵੀ ਲੱਗਿਆ ਹੋਇਆ ਹੈ। ਬੀਬਾ ਜੀ ਤਾਂ ਕਿਸੇ ਬਾਰੇ ਨਾ ਬੋਲਣ ਤਾਂ ਚੰਗੀ ਗੱਲ ਹੈ।
ਅੱਛਾ, ਸ਼ਹੀਦ ਭਗਤ ਸਿੰਘ ਦੀ ਫੋਟੋ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਫੋਟੋ ਲਗਾਉਣਾ ਕਿਵੇਂ ਦੇਖਦੇ ਹੋ?
ਦੇਖੋ, ਸ਼ਹੀਦ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਕੋਈ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦਾ। ਭਗਤ ਸਿੰਘ ਇੱਕ ਹੀ ਸੀ, ਉਹਦੇ ਨਾਲ ਦਾ ਨਾ ਕੋਈ ਦੂਜਾ ਹੋਇਆ ਨਾ ਹੋਣਾ। ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਆਪਾਂ ਨੂੰ, ਉਹਨਾਂ ਦੀ ਸ਼ਾਨ 'ਚ ਕਿਤੇ ਨਾ ਕਿਤੇ ਆਪਾਂ ਗੁਸਤਾਖੀ ਕਰਦੇ ਹਾਂ।
ਕਿਉਂਕਿ ਪਰਿਵਾਰ ਵੀ ਇਤਰਾਜ਼ ਜਤਾ ਰਿਹਾ ਵੀ ਇਹ ਜੋ ਗਲਤ ਕੀਤਾ, ਜੇਲ੍ਹ ਵਾਲੀ ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਉਹਨਾਂ ਦੇ ਨਾਲ ਲਾ ਕੇ ਦਿੱਤਾ।
ਦੇਖੋ, ਇਹ ਤਾਂ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਸਮਝਣੀ ਚਾਹੀਦੀ ਹੈ ਇਹ ਗੱਲ ਕਿ ਨਾ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਕੋਈ ਮੁਕਾਬਲਾ ਹੈ ਤੇ ਨਾ ਸ਼ਹੀਦ ਭਗਤ ਸਿੰਘ ਦਾ ਕੋਈ ਮੁਕਾਬਲਾ ਹੈ। ਉਹਨਾਂ ਨੇ ਆਪਦੀ ਤੇਈ ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਕੁਰਬਾਨੀ ਦੇਤੀ, ਉਹਨਾਂ ਦੇ ਨਾਲ ਦਾ ਦੂਜਾ ਦੁਨੀਆ ਤੇ ਕੋਈ ਨਹੀਂ ਹੋਣਾ।